ਆਰਮੀ ਦੀ ਵੀਡੀਓ ਬਣਾਉਣੀ ਦੋ ਨੌਜਵਾਨਾਂ ਨੂੰ ਮਹਿੰਗੀ ਪੈ ਚੁੱਕੀ ਹੈ। ਦੱਸ ਦਈਏ ਕਿ ਜਦੋਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਹਾਲਾਤ ਬੇहद ਨਾਜ਼ੁਕ ਬਣੇ ਹੋਏ ਸੀ, ਤਾਂ ਉਸ ਦੌਰਾਨ ਗੁਰਦਾਸਪੁਰ ਦੀ ਅ, ਟਿਬੜੀ ਸੈਨਿਕ ਛਾਉਣੀ ਦੇ ਵਿੱਚ ਦੋ ਨੌਜਵਾਨਾਂ ਦੇ ਵੱਲੋਂ ਇੰਡੀਅਨ ਆਰਮੀ ਦੀ ਮੂਵਮੈਂਟ ਦੀ ਵੀਡੀਓ ਬਣਾਈ ਜਾ ਰਹੀ ਸੀ ਤੇ ਔਰ ਇਸ ਵੀਡੀਓ ਅ, ਤੋਂ ਬਾਅਦ ਉੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਦੋਹਾਂ ਦੇ ਉੱਤੇ ਮਾਮਲਾ ਦਰਜ ਹੋ ਚੁੱਕਾ ਹੈ। ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੋਵੇਂ ਦੱਸੇ ਜਾ ਰਹੇ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਹਾਂ ਦੇ ਮੋਬਾਈਲਾਂ ਦੇ ਵਿੱਚੋਂ ਪਾਕਿਸਤਾਨੀ ਨੰਬਰ ਵੀ ਮਿਲੇ ਨੇ। ਤਾਂ ਨਾਰੀਅਲ ਪਾਣੀ ਵੇਚਣ ਵਾਲਿਆਂ ਦੇ ਉੱਤੇ ਕਾਰਵਾਈ ਹੋਈ ਹੈ ਔਰ ਅ, ਗੁਰਦਾਸਪੁਰ ਦੀ ਤਿਬੜੀ ਸੈਨਿਕ ਛਾਉਣੀ ਦੇ ਵਿੱਚ ਅ, ਫੌਜੀਆਂ ਦੀ ਜੋ ਮੂਵਮੈਂਟ ਹੈ, ਉਸ ਦੀ ਇਹ ਵੀਡੀਓ ਇਹਨਾਂ ਦੇ ਵੱਲੋਂ ਰਿਕਾਰਡ ਕੀਤੀ ਜਾ ਰਹੀ ਸੀ ਔਰ ਉਹਨਾਂ ਦੀਆਂ ਤਸਵੀਰਾਂ ਖਿੱਚੀਆਂ ਜਾ ਰਹੀਆਂ ਸੀ, ਜਿਸ ਕਰਕੇ ਮਿਲਟਰੀ ਇੰਟੈਲੀਜੈਂਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਔਰ ਇਸ ਤੋਂ ਬਾਅਦ ਇਹਨਾਂ ਦੋਹਾਂ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ ਔਰ ਇਹਨਾਂ ਨੂੰ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ, ਜਿੱਥੇ ਇਹਨਾਂ ਦੇ ਵਿਰੁੱਧ ਗੰਭੀਰ ਦੋਸ਼ਾਂ ਹੇਠ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਦੋਵੇਂ ਪ੍ਰਵਾਸੀ ਮਜ਼ਦੂਰ ਨੇ, ਉੱਤਰ ਪ੍ਰਦੇਸ਼ ਦੇ ਬਰੇਲੀ ਦੇ ਰਹਿਣ ਵਾਲੇ ਨੇ ਔਰ ਦੋਹਾਂ ਦੀ ਪਹਿਚਾਣ ਫੈਜ਼ ਹੁਸੈਨ ਅਤੇ ਬਬਲੂ ਦੇ ਤੌਰ ਦੇ ਉੱਤੇ ਹੋਈ ਹੈ, ਜੋ ਕਿ ਅ, ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬਰੇਲੀ ਦੇ ਮੀਰਗੰਜ ਖੇਤਰ ਦੇ ਰਹਿਣ ਵਾਲੇ ਨੇ ਔਰ ਇੱਥੋਂ ਆਪਣੀ ਰੋਜ਼ੀ ਰੋਟੀ ਲਈ ਪੰਜਾਬ ਆਏ ਸੀ ਔਰ ਪੰਜਾਬ ਆ ਕੇ ਇਹਨਾਂ ਦੇ ਵੱਲੋਂ ਨਾਰੀਅਲ ਵੇਚਣ ਅ, ਨਾਰੀਅਲ ਪਾਣੀ ਵੇਚਣ ਦਾ ਕੰਮ ਕੀਤਾ ਜਾਂਦਾ ਸੀ ਔਰ ਅ, ਸੈਨਿਕ ਛਾਉਣੀ ਦੇ ਨੇੜੇ ਇਹਨਾਂ ਦੋਹਾਂ ਦਾ ਅੱਡਾ ਸੀ ਔਰ ਇੱਥੇ ਇਹਨਾਂ ਦੇ ਵੱਲੋਂ ਇੰਡੀਅਨ ਆਰਮੀ ਦੀ ਜੋ ਮੂਵਮੈਂਟ ਹੈ, ਉਹ ਰਿਕਾਰਡ ਕੀਤੀ ਜਾ ਰਹੀ ਸੀ। ਤਾਂ ਇਹ ਉਸ ਸਮੇਂ ਅ, ਇਹਨਾਂ ਦੇ ਵੱਲੋਂ ਮੂਵਮੈਂਟ ਰਿਕਾਰਡ ਕੀਤੀ ਜਾ ਰਹੀ ਸੀ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਹਾਲਾਤ ਬੇਹੱਦ ਨਾਜ਼ੁਕ ਬਣੇ ਹੋਏ ਸੀ ਔਰ ਇੰਡੀਅਨ ਆਰਮੀ ਦੇ ਵੱਲੋਂ ਔਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਅਪੀਲ ਕੀਤੀ ਗਈ ਸੀ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕਿਸੇ ਤਰੀਕੇ ਦੀ ਵੀ ਆਰਮੀ ਮੂਵਮੈਂਟ ਨਜ਼ਰ ਆਉਂਦੀ ਹੈ, ਤਾਂ ਉਹਨਾਂ ਦੀ ਵੀਡੀਓ ਰਿਕਾਰਡ ਨਾ ਕੀਤੀ ਜਾਵੇ ਜਾਂ ਉਹਨਾਂ ਬਾਰੇ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਸਾਂਝੀ ਨਾ ਕੀਤੀ ਜਾਵੇ। ਪਰ ਇਹਨਾਂ ਦੋਹਾਂ ਨੌਜਵਾਨਾਂ ਦੇ ਵੱਲੋਂ ਇੰਡੀਅਨ ਆਰਮੀ ਦੀ ਵੀਡੀਓ ਬਣਾਈ ਜਾ ਰਹੀ ਸੀ ਔਰ ਇਹਨਾਂ ਦੇ ਮੋਬਾਈਲ ਦੇ ਵਿੱਚ ਪਾਕਿਸਤਾਨੀ ਨੰਬਰ ਵੀ ਸੀ, ਜਿਸ ਕਰਕੇ ਸ਼ੱਕ ਹੋਰ ਵੱਧ ਜਾਂਦਾ ਹੈ, ਜਿਸ ਕਰਕੇ ਆਰਮੀ ਇੰਟੈਲੀਜੈਂਸ ਦੇ ਵੱਲੋਂ ਇਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਔਰ ਕਾਬੂ ਕਰਕੇ ਕਾਰਵਾਈ ਕਰ ਦਿੱਤੀ ਗਈ ਹੈ। ਇੰਡੀਅਨ ਅਹ, ਜੋ ਪੁਲਿਸ ਹੈ, ਉਸ ਦੇ ਹਵਾਲੇ ਇਹਨਾਂ ਦੋਹਾਂ ਨੂੰ ਕੀਤਾ ਗਿਆ ਔਰ ਦੋਹਾਂ ਦੇ ਉੱਤੇ ਮਾਮਲਾ ਵੀ ਦਰਜ ਹੋ ਚੁੱਕਾ ਹੈ। ਤਾਂ ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਬਰੇਲੀ ਦੇ ਰਹਿਣ ਵਾਲੇ ਸੀ। ਨੌਂ ਮਈ ਦਾ ਮਾਮਲਾ, ਜਦੋਂ ਨੌਂ ਮਈ ਨੂੰ ਅਹ, ਇਹਨਾਂ ਦੋਹਾਂ ਦੇ ਉੱਤੇ ਇਹ ਅ, ਕਾਰਵਾਈ ਕੀਤੀ ਜਾਂਦੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਆਫੀਸ਼ੀਅਲ ਸੀਕ੍ਰੇਟ ਐਕਟ ਉੱਨੀ ਸੌ ਤੇਈ ਦੀ ਧਾਰਾ ਤਿੰਨ ਅਤੇ ਚਾਰ ਦੇ ਅਧੀਨ ਇਹ ਮਾਮਲਾ ਦਰਜ ਕੀਤਾ ਗਿਆ ਹੈ ਔਰ ਅਦਾਲਤੀ ਕਾਰਵਾਈ ਤੋਂ ਬਾਅਦ ਦੋਹਾਂ ਨੂੰ ਅਦਾਲਤ ਭੇਜ ਦਿੱਤਾ ਗਿਆ ਹੈ, ਅ, ਜੇਲ੍ਹ ਭੇਜ ਦਿੱਤਾ ਗਿਆ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਹੈ ਕਿਉਂਕਿ ਇੰਡੀਅਨ ਆਰਮੀ ਦੇ ਵੱਲੋਂ ਪਹਿਲਾਂ ਹੀ ਅਪੀਲ ਕੀਤੀ ਗਈ ਸੀ ਕਿ ਕਿਸੇ ਤਰੀਕੇ ਦੀ ਵੀ ਅ, ਇੰਡੀਅਨ ਆਰਮੀ ਦੀ ਜੇ ਮੂਵਮੈਂਟ ਤੁਹਾਡੇ ਇਲਾਕੇ ਦੇ ਵਿੱਚ ਨਜ਼ਰ ਆਉਂਦੀ ਹੈ, ਤਾਂ ਉਸ ਦੀ ਕੋਈ ਵੀਡੀਓ ਨਾ ਬਣਾਈ ਜਾਵੇ, ਉਸ ਦੀ ਕੋਈ ਵੀਡੀਓ ਸਾਂਝੀ ਨਾ ਕੀਤੀ ਜਾਵੇ ਜਾਂ ਇਸ ਤਰੀਕੇ ਦੀ ਕੋਈ ਜਾਣਕਾਰੀ ਅੱਗੇ ਸਾਂਝੀ ਨਾ ਕੀਤੀ ਜਾਵੇ। ਪਰ ਇਹਨਾਂ ਦੋਹਾਂ ਨੌਜਵਾਨਾਂ ਦੇ ਵੱਲੋਂ ਅ, ਇਸ ਨੂੰ ਲਾਈਟਲੀ ਲਿਆ ਜਾਂਦਾ ਔਰ ਇਸ ਦੀ ਜੋ ਵੀਡੀਓ ਹੈ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਕਰਕੇ ਇਹਨਾਂ ਦੋਹਾਂ ਦੇ ਉੱਤੇ ਇਹ ਕਾਰਵਾਈ ਹੋਈ ਹੈ। ਗੁਰਦਾਸਪੁਰ ਦਾ ਮਾਮਲਾ, ਸੈਨਿਕ ਅ, ਛਾਉਣੀ, ਜਿੱਥੇ ਇਹਨਾਂ ਦੋਹਾਂ ਨੌਜਵਾਨਾਂ ਦੇ ਵੱਲੋਂ ਇਹ ਵੀਡੀਓ ਰਿਕਾਰਡ ਕੀਤੀ ਜਾ ਰਹੀ ਸੀ ਔਰ ਕਿਉਂਕਿ ਮਾਹੌਲ ਉਸ ਸਮੇਂ ਕਾਫੀ ਤਣਾਅਪੂਰਨ ਸੀ ਔਰ ਇਹ ਜਿਹੇ ਦੇ ਵਿੱਚ ਜਦੋਂ ਤੁਹਾਨੂੰ ਕੋਈ ਅਪੀਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਂਦੀ ਹੈ ਜਾਂ ਆਰਮੀ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਹਾਲਾਤ ਨੂੰ ਦੇਖਦੇ ਹੋਏ ਜ਼ਰੂਰ ਉਸ ਦਾ ਪਾਲਨ ਕਰਨਾ ਚਾਹੀਦਾ। ਫਿਲਹਾਲ ਪੂਰੇ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਗੁਰਦਾਸਪੁਰ ਤੋਂ ਗੁਰਪ੍ਰੀਤ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਗੁਰਪ੍ਰੀਤ, ਦੋਹਾਂ ਨੌਜਵਾਨਾਂ ਦੀ ਇਹ ਜੋ ਗ੍ਰਿਫਤਾਰੀ ਹੋਈ ਹੈ ਤਾਂ ਨੌ ਤਰੀਕ ਦਾ ਮਾਮਲਾ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਹਾਲਾਤ ਬੇਹੱਦ ਨਾਜ਼ੁਕ ਬਣੇ ਹੋਏ ਸੀ, ਤਾਂ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਚਾਹੋਗੇ, ਕੀ ਅਪਡੇਟ ਹੈ ਤੁਹਾਡੇ ਕੋਲ?
ਦੇਖੋ, ਇਹ ਦੋਵੇਂ ਮਾਮ ਦੋਵਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋ ਚੁੱਕਾ ਹੈ ਔਰ ਜਿਹੜਾ ਕਿ ਇਹਨਾਂ ਨੂੰ ਕੇਂਦਰੀ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ ਗਿਆ। ਜਦਕਿ ਜੇ ਮੈਂ ਗੱਲ ਕਰਾਂ ਨੌ ਮਈ ਦੀ, ਤਾਂ ਨੌ ਮਈ ਉਹ ਦਿਨਾਂ ਦੇ ਵਿੱਚ ਕਾਫੀ ਤਣਾਅ ਚੱਲ ਰਿਹਾ ਸੀ ਦੋਵਾਂ ਦੇਸ਼ਾਂ ਦੇ ਵਿਚਕਾਰ ਔਰ ਜੋ ਹਾਲਾਤ ਸੀ ਉਹ ਜੰਗ ਵਰਗੇ ਹਾਲਾਤ, ਨਾਜ਼ੁਕ ਹਾਲਾਤ ਬਣੇ ਹੋਏ ਸਨ। ਤਾਂ ਉਹ ਦਿਨਾਂ ਦੇ ਵਿੱਚ ਇੱਕ ਸ਼ੱਕ ਦੇ ਤੌਰ ਤੇ ਪਹਿਲਾਂ ਜਦੋਂ ਇੰਟੈਲੀਜੈਂਸ, ਆਰਮੀ ਇੰਟੈਲੀਜੈਂਸ ਵੱਲੋਂ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਜਾਂਚ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੇ ਮੋਬਾਈਲ ਦੇ ਵਿੱਚ ਕਾਫੀ ਇਤਰਾਜ਼ਯੋਗ ਐਸੀਆਂ ਤਸਵੀਰਾਂ ਸਨ ਜਿਹੜੀ ਕਿ ਆਰਮੀ ਮੂਵਮੈਂਟ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਤਾਂ ਉਹਨਾਂ ਵੱਲੋਂ ਜਿਹੜਾ ਉਹ ਸਥਾਨਕ ਜਿਹੜੀ ਪੁਲਿਸ ਹੈ, ਪੁਰਾਣਾ ਸ਼ਾਲਾ ਥਾਣਾ ਪੈਂਦਾ, ਉਹਨਾਂ ਨੂੰ ਜਿਹੜਾ ਇਹਨਾਂ ਦੋਵਾਂ ਨੂੰ ਹਵਾਲੇ ਕਰ ਦਿੱਤਾ ਗਿਆ ਤੇ ਉੱਥੇ ਜਾਂਚ ਕੀਤੀ ਗਈ ਤੇ ਦੋਵਾਂ ਦੀ ਜਿਹੜੀ ਪਹਿਚਾਣ ਹੈ ਉਹ ਸਾਹਮਣੇ ਆਈ ਔਰ ਦੋਵੇਂ ਜਿਹੜੇ ਦੱਸੇ ਜਾ ਰਹੇ ਨੇ ਕਿ ਇਹ ਯੂਪੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਬਰੇਲੀ ਜ਼ਿਲ੍ਹਾ ਇਹਨਾਂ ਦਾ ਔਰ ਉਹਨਾਂ ਦਾ ਜਿਹੜਾ ਪਿਛੋਕੜ ਬਰੇਲੀ ਜ਼ਿਲ੍ਹੇ ਨਾਲ ਸੀ, ਲੇਕਿਨ ਕੁਝ ਦੇਰ ਤੋਂ ਇਹ ਨਾਰੀਅਲ ਦਾ ਉੱਥੇ ਕੰਮ ਕਰ ਰਹੇ ਸੀ, ਬਿਲਕੁਲ ਆਰਮੀ ਕੈਂਪ ਤੇ ਲੱਗ ਗਿਆ ਔਰ ਜੋ ਵੀ ਮੂਵਮੈਂਟ ਹੋ ਰਹੀ ਸੀ ਉਸ ਮੂਵਮੈਂਟ ਨੂੰ ਇਹ ਕੈਦ ਕਰ ਰਹੇ ਸੀ ਆਪਣੇ ਮੋਬਾਈਲ ਦੇ ਵਿੱਚ, ਜਿਹੜਾ ਕਿ ਇਹ ਉਸ ਵੇਲੇ ਜਾਂ ਇਹ ਵੈਸੇ ਵੀ ਇਹ ਕਹਿ ਸਕਦੇ ਆ ਕਿ ਆਰਮੀ ਦੀ ਕੋਈ ਵੀ ਮੂਵਮੈਂਟ ਜਿਹੜੀ ਹੈ ਉਹ ਇਤਰਾਜ਼ਯੋਗ ਕੋਈ ਵੀ ਕਿਸੇ ਤਰ੍ਹਾਂ ਦੀ ਮੂਵਮੈਂਟ ਜਿਹੜੀ ਨਹੀਂ ਕੈਦ ਕੀਤੀ ਜਾ ਸਕਦੀ।
ਹੂੰ ਹੂੰ
ਆਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਹਨਾਂ ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ।
ਜੀ ਗੁਰਪ੍ਰੀਤ, ਇਹਨਾਂ ਦੇ ਕੋਲ ਜਿਹੜੇ ਪਾਕਿਸਤਾਨੀ ਨੰਬਰ ਮਿਲੇ ਤਾਂ ਕੁਝ ਇਸ ਤਰੀਕੇ ਦੀ ਵੀ ਜਾਣਕਾਰੀ ਮਿਲੀ ਹੈ ਕਿ ਜੋ ਇਹਨਾਂ ਦੇ ਵੱਲੋਂ ਵੀਡੀਓ ਬਣਾਈ ਗਈ ਤਾਂ ਸਾਂਝੀ ਵੀ ਕੀਤੀ ਗਈ ਹੈ ਕਿਸੇ ਨੰਬਰ ਤੇ?
ਔਰ ਬਿਲਕੁਲ ਜਾਂਚ ਦਾ ਵਿਸ਼ਾ, ਪੁਲਿਸ ਦਾ ਕਹਿਣਾ ਕਿ ਜਾਂਚ ਦਾ ਵਿਸ਼ਾ, ਜਾਂਚ ਬਹੁਤ ਲੰਬੀ ਚੱਲੇਗੀ ਇਹਦੇ ਤੇ, ਕਹਿੰਦੇ ਜਾਂਚ ਗੰਭੀਰਤਾ ਨਾਲ ਕਰ ਰਹੇ ਹਾਂ। ਵੱਖ-ਵੱਖ ਜਿਹੜੀਆਂ ਖੁਫੀਆ ਏਜੰਸੀਜ਼ ਵੀ ਨੇ ਉਹ ਵੀ ਜਾਂਚ ਕਰ ਰਹੀਆਂ ਨੇ ਇਸ ਮਾਮਲੇ ਦੇ ਉੱਤੇ, ਕਿਉਂਕਿ ਟੈਕਨੀਕਲ ਇਸ਼ੂਜ਼ ਨੇ, ਟੈਕਨੀਕਲ ਜਾਂਚ ਹੈ, ਇਹਦੇ ਤੇ ਖੁਲਾਸਾ ਹਜੇ ਤੱਕ ਪੁਲਿਸ ਨੇ ਖੁੱਲ੍ਹ ਕੇ ਨਹੀਂ ਪੂਰਾ ਕੀਤਾ, ਲੇਕਿਨ ਇਹ ਜ਼ਰੂਰ ਦੱਸਿਆ ਉਹਨਾਂ ਦੇ ਮੋਬਾਈਲ ਦੇ ਵਿੱਚ ਜਿਹੜਾ ਕੁਝ ਨੰਬਰ ਇਹੋ ਜਿਹੇ ਮਿਲੇ ਨੇ ਪਾਕਿਸਤਾਨ ਦੇ ਨਾਲ ਜਿਹੜੇ ਕਨੈਕਟਡ ਹੋਣਗੇ ਜਾਂ ਜਿਹੜੀਆਂ ਫੋਟੋਜ਼ ਨੇ, ਨੋ ਡਾਊਟ ਇਹ ਜੇ ਫੋਟੋਜ਼ ਖਿੱਚੀਆਂ ਗਈਆਂ ਤਾਂ ਉਹਦਾ ਮਕਸਦ ਕੀ ਹੈ, ਕਿਉਂਕਿ ਕਿਸੇ ਤਰ੍ਹਾਂ ਦੀ ਫੋਟੋ ਜਾਂ ਵੀਡੀਓ ਬਣਾਈ ਜਾਂਦੀ ਹੈ ਤਾਂ ਉਹਦਾ ਕੋਈ ਮਕਸਦ ਜਾਂ ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਕੋਈ ਅਪਲੋਡ ਕੀਤੀ ਤਾਂ ਵੀ ਉਹਦੇ ਉੱਤੇ ਰੋਕ ਸੀ।
ਹੂੰ
ਜੇ ਉਹਦੇ ਨਾਲ ਦੀ ਗੱਲ ਕਰੀਏ ਤਾਂ ਬਿਲਕੁਲ ਇੱਕ ਗਾਈਡਲਾਈਨਸ ਆਈਆਂ ਹੋਈਆਂ ਸੀ, ਖਾਸ ਕਰਕੇ ਜਿਹੜੇ ਪੱਤਰਕਾਰਾਂ ਨੂੰ ਵੀ ਗਾਈਡਲਾਈਨ ਸੀ, ਟੀਵੀ ਚੈਨਲ ਨੂੰ ਵੀ ਗਾਈਡਲਾਈਨ ਸੀ, ਕਿਸੇ ਤਰ੍ਹਾਂ ਦੀ ਆਰਮੀ ਮੂਵਮੈਂਟ ਨਾ ਦਿਖਾਈ ਜਾਏ।
ਹੂੰ।
ਸੋਸ਼ਲੀ ਲੋਕਾਂ ਨੂੰ ਵੀ ਦੱਸਿਆ ਗਿਆ ਔਰ ਇਹ ਇਹਨਾਂ ਦੇ ਮੋਬਾਈਲ ਦੇ ਵਿੱਚ ਐਸੀ ਜਿਹੜੀ ਕਹਿ ਲਈ ਕਹਿ ਸਕਦੇ ਕਿ ਫੋਟੋ ਸਮੱਗਰੀ ਜਾਂ ਵੀਡੀਓ ਜਿਹੜੀਆਂ ਮਿਲੀਆਂ, ਉਹ ਇੱਕ ਇਤਰਾਜ਼ਯੋਗ ਲੱਗੀਆਂ, ਜਿਹਦੇ ਤਹਿਤ ਇਹ ਸੀਕ੍ਰੇਟ ਐਕਟ ਦੇ ਅਧੀਨ ਜਿਹੜਾ ਮਾਮਲਾ ਦਰਜ ਕਰਕੇ ਦੋਵਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ, ਲੇਕਿਨ ਜਿਹੜੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਜਿਹੜੀ ਜਾਰੀ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ। ਤਾਂ ਫਿਲਹਾਲ ਇਹ ਸੀ ਮੇਰੇ ਸਹਿਯੋਗੀ ਗੁਰਪ੍ਰੀਤ ਸਿੰਘ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਦੋਹਾਂ ਨੌਜਵਾਨਾਂ ਦੇ ਮੋਬਾਈਲ ਦੇ ਵਿੱਚੋਂ ਕੁਝ ਇਤਰਾਜ਼ਯੋਗ ਨੰਬਰ ਮਿਲੇ ਨੇ ਔਰ ਆਰਮੀ ਮੂਵਮੈਂਟ ਦੀਆਂ ਕਾਫੀ ਵੀਡੀਓਜ਼ ਅਤੇ ਤਸਵੀਰਾਂ ਉਹਨਾਂ ਦੇ ਵੱਲੋਂ ਆਪਣੇ ਫੋਨ ਦੇ ਵਿੱਚ ਕੈਦ ਕੀਤੀਆਂ ਹੋਈਆਂ ਸੀ। ਫਿਲਹਾਲ ਦੋਹਾਂ ਨੂੰ ਕੇਂਦਰੀ ਜੇਲ੍ਹ ਭੇਜ ਦਿੱਤਾ ਗਿਆ ਹੈ। ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਆਖਿਰ ਇਹਨਾਂ ਦੋਹਾਂ ਦੇ ਵੱਲੋਂ ਇਸ ਇਹਨਾਂ ਵੀਡੀਓਜ਼ ਨੂੰ ਕਿਤੇ ਹੋਰ ਸਾਂਝਾ ਤਾਂ ਨਹੀਂ ਕੀਤਾ ਗਿਆ ਜਾਂ ਫਿਰ ਪਾਕਿਸਤਾਨੀ ਨੰਬਰਾਂ ਦੇ ਉੱਤੇ ਸਾਂਝਾ ਤਾਂ ਨਹੀਂ ਕੀਤਾ ਗਿਆ ਜਾਂ ਕਿਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਵੀਡੀਓਜ਼ ਤਾਂ ਨਹੀਂ ਸ਼ੇਅਰ ਕੀਤੀਆਂ ਗਈਆਂ। ਤਾਂ ਫਿਲਹਾਲ ਇਸ ਬਾਰੇ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਵੀ ਜਾਂਚ ਕੀਤੀ ਜਾਵੇਗੀ ਕਿ ਕਿਤੇ ਹੋ ਸਕਦਾ ਹੈ ਕਿ ਇਹਨਾਂ ਦੋਹਾਂ ਨੌਜਵਾਨਾਂ ਦੇ ਵੱਲੋਂ ਸ਼ੌਂਕੀਆ ਤੌਰ ਦੇ ਉੱਤੇ ਇਹ ਵੀਡੀਓਜ਼ ਲਈਆਂ ਗਈਆਂ ਹੋਣ, ਪਰ ਕਿਉਂਕਿ ਉਸ ਸਮੇਂ ਗਾਈਡਲਾਈਨ ਸੀ ਔਰ ਆਰਮੀ ਮੂਵਮੈਂਟ ਦੀ ਵੀਡੀਓ ਲੈਣਾ ਵੈਸੇ ਵੀ ਗੈਰ ਕਾਨੂੰਨੀ ਹੁੰਦਾ ਹੈ ਔਰ ਇਸ ਕਰਕੇ ਇਹਨਾਂ ਦੋਹਾਂ ਦੇ ਉੱਤੇ ਕਾਰਵਾਈ ਹੋ ਗਈ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਅੱਗੇ ਕੀ ਸਜ਼ਾ ਮਿਲਦੀ ਹੈ ਜਾਂ ਫਿਰ ਇਹਨਾਂ ਨੂੰ ਜੇਲ੍ਹ ਤੋਂ ਬਾਅਦ ਛੱਡ ਦਿੱਤਾ ਜਾਂਦਾ ਹੈ।